ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ Saido ਕੇ, ਨਿਹਾਲ ਸਿੰਘ ਵਾਲਾ ਤਹਿਸੀਲ, ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਭਦੌੜ ਦੇ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਇੱਥੋਂ ਨੇੜੇ ਹੈ। ਖੁਸ਼ਦੀਪ ਦੇ ਘਰੋਂ ਵੀਡੀਓ ਬਣਾ ਰਹੇ ਆ। ਚੈਨਲ ਦੀ ਸ਼ੁਰੂਆਤ ਤੋਂ ਹੀ ਇਸ ਬਾਈ ਨਾਲ ਜੁੜੇ ਹੋਏ ਆ ਦੋਸਤੋ, ਤੇ ਵੀਰ ਵਪਾਰ ਦਾ ਕੰਮ ਕਰਦਾ ਹੈ। ਗਾਵਾਂ ਮੋਸਟਲੀ ਵਿਕਰੀ ਵਾਲੀਆਂ ਆਉਂਦੀਆਂ। ਅੱਜ ਫੇਰ ਨਗ ਤੁਹਾਨੂੰ ਟੋਟਲ ਜਿਹੜੇ ਉਹ ਮੇਰੇ ਖਿਆਲ ਚ ਸੱਤ ਦਿਖਾਊਂਗਾ। ਸੱਤਾਂ ਦੇ ਵਿੱਚੋਂ ਬਹੁਤੀਆਂ ਵੈੜਾਂ ਜਿਹੜੀਆਂ ਉਹ ਪਹਿਲਾ ਸੂਆ ਹੀ ਸੂੰਦੀਆਂ, ਪੰਜ ਪਹਿਲਣਾ ਹੀ ਆ ਬਾਈ ਦੱਸਦਾ। ਬਾਕੀ ਤੁਸੀਂ ਆ ਕੇ ਦੇਖਿਓ ਜੇ ਤੇ ਆਪਦੀ ਤਸੱਲੀ ਕਰ ਸਕਦੇ ਹੋ ਜਿਹੜਾ ਨਗ ਤੁਸੀਂ ਖਰੀਦਣਾ ਚਾਹੋ। ਇਨਫੋਰਮੇਸ਼ਨ ਟੋਟਲ ਖੁਸ਼ਦੀਪ ਆਪਾਂ ਨੂੰ ਦੱਸੂਗਾ ਤੇ ਮਾਲਕ ਆਪਦੀ ਚੀਜ਼ ਦਾ ਮੁੱਲ ਮੰਗਦਾ, ਉਹ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਹੋਣਗੇ। ਸੋ ਜਿਹੜਾ ਵੀਰ ਖਰੀਦਣਾ ਚਾਹੂਗਾ ਉਦੋਂ ਬਾਅਦ ਤੁਸੀਂ ਆ ਕੇ ਤਸੱਲੀ ਕਰ ਲਓਗੇ। ਨੰਬਰ ਮੈਂ ਪਹਿਲਾਂ ਹੀ ਦੱਸਿਆ ਵੀ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਦੋਸਤੋ, ਇਸ ਸਾਈਡ ਦੇ ਉੱਤੇ ਬਹੁਤ ਸੋਹਣੀ ਵੈੜ ਬੱਧੀ ਹੈ ਇਸੇ ਤੋਂ। ਖੁਸ਼ਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਸੱਤ ਨਗ ਆਪਣੇ ਕੋਲ ਹਨ।
ਹਾਂਜੀ
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਬਾਈ, ਪਹਿਲਾ ਸੂਆ, ਹਜੇ ਬਾਈ ਕੁ ਮਹੀਨੇ ਉਮਰ ਹੈ ਇਹਦੀ।
ਹੂੰ
ਤੇ ਜਾਣੀ ਇਹ ਹੈਗੀ ਪੰਜੇਟੇ ਫਾਰਮ ਦੀ ਵੱਛੀ ਜੀ।
ਠੀਕ ਹੈ।
ਤੇ ਪੱਚੀ ਦਿਨ ਨੌ ਮਹੀਨੇ ਪੂਰੇ ਹੋਣ ਚ ਪਏ ਆ ਜੀ।
ਪੱਚੀਆਂ ਦਿਨਾਂ ਦੀ ਕੱਚੀ ਹੈ।
ਹਾਂਜੀ, ਮਹੀਨਾ ਲੈ ਜੇ ਮਹੀਨਾ ਲੈ ਜੇ, ਜਾਣੀ ਪੱਚੀ ਦਿਨ ਆਪਾਂ ਨੂੰ ਦੱਸਿਆ।
ਠੀਕ ਹੈ।
ਇਹ ਤੇ ਰਾਤ ਆਈਆਂ ਵਹਿੜਾਂ ਜੀ ਤਕਰੀਬਨ ਦੋ ਕੁ ਅੱਜ ਆਈਆਂ, ਪੰਜ ਵਹਿੜਾਂ ਰਾਤ ਆਈਆਂ ਜੀ।
ਹੂੰ ਹੂੰ ਠੀਕ ਹੈ।
ਤੇ ਮਿਲਕ ਟੀਥ ਹੀ ਆ, ਦੋਂਦ ਦਾ ਇੱਕ ਦੰਦ ਕੱਢਿਆ ਵੱਛੀ ਨੇ ਜੀ।
ਕੀ ਡਿਮਾਂਡ ਰਹਿਣੀ ਇਹਦੀ ਖੁਸ਼ਦੀਪ?
ਇਹ ਵਹਿੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਜੀ।
ਠੀਕ ਹੈ, ਖੋਲ। ਸੋ ਦੋਸਤੋ ਇੱਕ ਲੱਖ ਤੇ ਪੰਜ ਹਜ਼ਾਰ ਦੀ, ਦੋਂਦ ਵਾਲਾ ਦੰਦ ਇੱਕ ਕੱਢਿਆ, ਢਾਂਚਾ ਬਹੁਤ ਸੋਹਣਾ ਤੇ ਬਹੁਤ ਸੋਹਣੀ ਤਿਆਰ ਹੋਊਗੀ। ਪੱਚੀਆਂ ਦਿਨਾਂ ਦੀ ਕੱਚੀ ਹੈ, ਹੋ ਸਕਦਾ ਮਹੀਨਾ ਵੀ ਲੈ ਜੇ। ਥਣ ਹੱਥੀਂ ਚੁਆਈ ਵਾਲਾ ਰੱਖੂਗੀ, ਸਟਰਕਚਰ ਸੋਹਣਾ ਹੈ, ਗੁੰਦਵੇਂ ਜੇ ਸਰੀਰ ਦੀ ਹੈ, ਗੁਲਾਬੀ ਥਣ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਨਾ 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 ਨਾ। ਬਾਕੀ ਐ ਜਗਜੀਤ ਵੀਰੇ, ਬੋਡੀ weight ਵੀ ਵੱਛੀ ਚ ਪੂਰਾ ਹੈਗਾ ਤੇ ਫੇਸ ਦੀ ਕੁਆਲਿਟੀ ਵੀ ਬਹੁਤ ਆ।
ਹੂੰ
ਵੀ ਜਿਹੜਾ ਵੀ ਚਾਹੇ ਕੋਈ ਫਾਰਮਰ ਆ ਵੀਰ ਲੈਣਾ ਚਾਹੁੰਦਾ ਗਾ, ਇਹੋ ਜੀ ਵੱਛੀ ਤਿਆਰ ਹੋ ਕੇ ਜਾਣੀ ਚੰਗੇ ਰੁਪਈਆਂ 'ਚ ਹੀ ਮਿਲਦੀ ਆ।
ਹੂੰ ਸਹੀ।
ਉਦੋਂ ਇਹ ਜੀ ਮੰਨ ਕੇ ਚੱਲੋ ਇੱਕ ਚਾਲੀ ਡੇਢ ਦੇ ਲਾਗ ਪਾਸ ਜਾ ਵੜਦੀ ਹੈ ਵੱਛੀ। ਜਿਸ ਤਰ੍ਹਾਂ ਦਾ ਇਹਦਾ ਬੋਡੀ weight ਆ, ਜਿਹੜਾ ਇਹਦਾ ਸਟਰਕਚਰ ਆ, ਜਿੰਨੀ ਪੈਰਾਂ ਦੀ ਸਾਫ ਸੂਫ ਆ, ਬਹੁਤ ਵਧੀਆ ਵੱਛੀ ਆ।
ਹੂੰ
ਬਾਕੀ ਨਿੱਕਾ ਜਿਹਾ ਫੇਸ ਆ, ਬਹੁਤ ਕੁਆਲਿਟੀ ਵਾਲਾ ਵੱਛੀ ਦਾ ਜੀ।
ਸਹੀ ਹੈ। ਸੋ ਦੋਸਤੋ ਇਹ ਪਹਿਲੇ ਨੰਬਰ ਤੇ,
ਬਾਕੀ ਰਿਕਾਰਡ ਸਾਰੀਆਂ ਵਹਿੜਾਂ ਦਾ ਆਪਣੇ ਕੋਲ ਆ ਜੀ, ਜਿਹੜੀ ਕਿਸੇ ਦੇ ਪਸੰਦ ਹੋਈ ਉਹ ਆਪਾਂ ਅਗਲੇ ਨੂੰ ਦੱਸ ਦਾਂਗੇ ਜੀ।
ਹੂੰ ਹੂੰ ਠੀਕ ਹੈ। ਇੱਕ ਲੱਖ ਤੇ ਪੰਜ ਹਜ਼ਾਰ ਇਹਦੀ ਡਿਮਾਂਡ ਆ, ਮਾਨਤਾਨ ਹੋਊਗਾ ਵਿੱਚੋਂ। ਬਾਕੀ ਜਿਹੜੀ ਹਾਈਟ ਹੁੰਦੀ ਕਿਸੇ ਵੀ ਪਸ਼ੂ ਦੀ ਉਹ ਖੁਰਨੀ ਤੋਂ ਅੰਦਾਜ਼ਾ ਲੱਗਦਾ ਹੈ। ਦੂਜੀ ਗੱਲ, ਇੱਕੋ ਵੀਰ ਸਾਰੀਆਂ ਗਾਵਾਂ ਨਾਲ ਤੁਰੂਗਾ, ਉਹਦੇ ਤੋਂ ਜੱਜਮੈਂਟ ਹੋਊਗੀ। ਉਦੋਂ ਅੱਗੇ ਫਿਰ ਤੁਸੀਂ ਆ ਕੇ ਪਸ਼ੂ ਦੇਖੋਗੇ। ਖੁਸ਼ਦੀਪ, ਕੀ ਡਿਟੇਲ ਆ ਇਹਦੀ?
ਇਹ ਬਾਈ ਪਹਿਲਾ ਸੂਆ, ਦੁੱਗ ਦੇ ਦੰਦ ਹੀ ਇਹ ਕੱਢ ਰਹੀ ਹੈ।
ਹੂੰ ਕਿੰਨੇ ਦਿਨ ਲੈ ਜੂਗੀ ਇਹ?
ਜਗਜੀਤ ਵੀਰੇ, ਇਹਦਾ ਇੱਕ ਹਫਤਾ ਦੱਸਿਆ ਆਪਾਂ ਨੂੰ ਵੈੜ ਦਾ, ਤੇਈ ਤਰੀਕ ਨੂੰ ਦਿਨ ਪੂਰੇ ਯਾਨੀ ਦੱਸਿਆ।
ਠੀਕ ਹੈ। ਹੂੰ
ਤੇ ਹੁਣ ਜਿਵੇਂ ਕਈ ਪਸ਼ੂ ਨੌ ਦਿਨ ਉੱਤੇ ਵੀ ਲੈ ਜਾਂਦੇ ਆ ਜੀ, ਸੋ ਐਂ ਪੁੜਿਆਂ ਪੜਿਆਂ ਦੀ ਬਹੁਤ ਸਾਫ਼ ਆ ਤੇ ਅਡਰ ਦੇ ਤਾਂ ਕਿਆ ਕਹਿਣੀ ਆ ਬੱਚੀ ਦੇ ਜੀ, ਗਰਦਨ ਗੁਰਦਨ ਦੀ ਲੰਬਾਈ ਤੇ ਜਾਣੀ ਬਾਡੀ ਸਟਰਕਚਰ ਆ, ਮੰਨ ਕੇ ਚੱਲੋ ਪਸਲੀ ਦੇ ਕੱਟ ਕੁੱਟ, ਯਾਨੀ ਚੰਗੀ ਬੱਚੀ ਆ, ਚੰਗਾ ਦੁੱਧ ਪਾਊ।
ਠੀਕ ਹੈ। ਹੂੰ ਹੂੰ
ਮੇਰੇ ਅਕੋਰਡਿੰਗ ਯਾਨੀ ਤੀਹ ਤੋਂ ਪਲੱਸ ਚੱਲੂ। ਜਿਹੜਾ ਆਹ ਚੀਜ਼ ਦਾ ਜਿਹੜਾ ਸਟਰਕਚਰ ਆ ਜੀ, ਇਹਦਾ ਸ਼ੇਪ, ਬਾਕੀ ਗੈਪ ਗੂਪ ਬਹੁਤ ਵਧੀਆ ਤੇ ਤੁਰਦੀ ਤਰਦੀ ਬੱਚੀ ਬਹੁਤ ਟੌਪ ਦੀ ਹੈ।
ਹੂੰ ਇਹ ਇਹਦਾ ਰੇਟ ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਇਹ ਬੱਚੀ ਦਾ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ ਬਾਈ, ਆਪਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ,
ਸੋ ਇੱਕ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਹੈ।
ਬਾਕੀ ਅਡਰ ਦੀ ਡਿਜ਼ਾਈਨਿੰਗ ਦੇਖੋ ਜੀ, ਇੰਨੀ ਕੁ ਜ਼ਿਆਦਾ ਐਕਸਟਰਾ ਆਰਡੀਨਰੀ ਹੈ ਤੇ ਚੱਲਦੀ ਸਾਈਡ ਪੋਜ, ਅਗਾੜੀ ਪਛਾੜੀ ਸਟਰੇਟ ਚਾਰੇ ਥਣ ਜੀ।
ਹੂੰ
ਕੋਸ਼ਿਸ਼ ਤਾਂ ਆਪਣੀ ਇਹੀ ਰਹਿੰਦੀ ਆ ਵੀ ਫਿਕਸ ਅਡਰ ਤੇ ਹਰੇਕ ਵੈੜ ਦੀ ਥਣ ਸਟਰੇਟ ਹੋਣ।
ਹੂੰ
ਆਪਣਾ ਦਸ ਵੀਡੀਓ ਚੋਂ ਕੱਢ ਕੇ ਦੇਖ ਲੈਣ, ਕੀ ਕਹਿਣਾ ਇੱਕ ਅੱਧੀ ਵੈੜ ਦਾ ਕਿਸੇ ਦਾ ਹੋਵੇ ਥਣ ਨਹੀਂ, ਫਿਕਸ ਅਡਰ ਤੇ ਸਟਰੇਟ ਥਣ ਦੀ ਵੈੜ ਦੀ ਆਪਣੀ ਜਾਨੀ ਚੁਆਇਸ ਰਹਿੰਦੀ ਆ।
ਹੂੰ ਠੀਕ ਹੈ। ਸੋ ਦੋਸਤੋ, ਹਜੇ ਹਫਤਾ ਲੈਂਦੀ ਹੈ, ਬਹੁਤ ਸੋਹਣੀ ਤਿਆਰ ਹੋਈ ਵੀ ਹੈ। ਰੇਟ ਤੁਹਾਨੂੰ ਜਚਣਾ ਚਾਹੀਦਾ, ਬਰੀਡ ਜੋ ਜਾਂ ਇਹਦਾ ਢਾਂਚਾ ਉਹ ਤੁਹਾਨੂੰ ਵੀਡੀਓ ਵਿੱਚ ਦਿਖਾਤਾ। ਥਣ ਹੱਥੀਂ ਚੁਆਈ ਵਾਲੇ ਹੈ, ਬਲੈਕ ਰੰਗ ਦੇ ਥਣ, ਹਵਾਨਾ ਗੁਲਾਬੀ ਹੈ, ਫਿਕਸ ਕੱਟ ਵਾਲਾ ਹਵਾਨਾ ਤੇ ਆਕਾਰ ਜਿਹੜਾ ਉਹ ਕਾਫੀ ਚੰਗਾ ਹੈ।
ਐਂ ਤਾਂ ਜਗਜੀਤ ਵੀਰੇ ਬਹੁਤ ਵਧੀਆ ਅਡਰ ਤਿਆਰ ਕਰਨਾ ਵੈੜ ਨੇ।
ਹੂੰ
ਆ ਦੇਖੋ ਕੱਟ ਵਾਲਾ ਅਡਰ ਆ ਤੇ ਪੂਰਾ ਪੋਲਾ ਅਡਰ ਪਿਆ, ਕੋਈ ਹਜੇ ਭਲ ਨਹੀਂ ਇਹ ਚ ਕੁਛ ਨਹੀਂ, ਸਟਰੇਟ ਐਨ ਇਕੁਅਲ ਗੈਪ ਤੇ ਥਣ ਆ ਬੱਚੀ ਦੇ।
ਹੂੰ ਹੂੰ ਇਹ ਖੁਸ਼ਦੀਪ, ਇਹ ਤੋਂ ਅੱਗੇ ਇੱਕ ਵਾਈਟ ਰੰਗ ਦੇ ਵਿੱਚ।
ਇਹ ਮਿਲਕ ਟੀਥ ਹੈ ਜੀ ਬੱਚੀ, ਯਾਨੀ ਕੋਈ ਵੀ ਭਰਾ ਮੰਨ ਕੇ ਚੱਲੋ ਜਿਹੜਾ ਲੋਟ ਦੀ ਆਪਾਂ ਵੀਡੀਓ ਬਣਾ ਰਹੇ ਆ, ਆਪਾਂ ਅਪਲੋਡ ਕਰ ਹੀ ਦੇਣੀ ਆ।
ਠੀਕ ਹੈ। ਕਿੰਨੇ ਦਿਨ ਲੈਂਦੀ? ਹੂੰ
ਕੋਈ ਲੈਣਾ ਚਾਹੁੰਦਾ ਇੱਕ ਦੋ ਵਹਿੜਾਂ ਜਾਂ ਫਾਰਮ ਨਵਾਂ ਸਟਾਰਟ ਕਰਨਾ ਨਾ ਪੁੱਤ ਓਏ ਜੀ, ਤੇ ਤੁਸੀਂ ਤਾਂ ਤਕਰੀਬਨ ਕੋਲੋਂ ਦੇਖ ਹੀ ਰਹੇ ਹੋ।
ਹੂੰ
ਇੱਧਰ ਲੈ ਚੱਲੋ ਉੱਪਰ ਹੀ ਫਰਸ਼ ਤੇ। ਵੱਡੀ ਹਾਈਟ ਵਾਲੀਆਂ ਜੀ ਬੱਚੀਆਂ, ਫਸਟ ਟਾਈਮਰ ਤੇ ਚੰਗੇ ਬਾਡੀ weight ਵਾਲੀਆਂ, ਯਾਨੀ ਪਸੰਦ ਆਉਣਗੀਆਂ ਵਹਿੜਾਂ ਜੀ ਤੇ ਵਧੀਆ ਦੁੱਧ ਕੱਢਣ ਵਾਲੀਆਂ ਬੱਚੀਆਂ ਜੀ।
ਹੂੰ ਠੀਕ ਹੈ। ਇਹ ਇਹਦੇ ਦੰਦ ਦੇਖੇ ਆਪਾਂ ਕਨਫਰਮ ਮਿਲਕ ਟੀਥ ਜਾਂ ਦੰਦ ਦੇਖਣ ਨਾਲ?
ਮਿਲਕ ਟੀਥ ਮਿਲਕ ਟੀਥ ਦੋਨ ਦਾ ਦੰਦ ਦੰਦ ਇਹ ਵੱਛੀ ਸਿੱਟੂਗੀ ਜੀ, ਚਾਹੇ ਅੱਜ ਸਿੱਟਦੇ ਚਾਹੇ ਚਾਰ ਦਿਨ ਰੋਕ ਕੇ ਸਿੱਟਦੇ, ਵਿੱਥ ਪਾਈ ਫਿਰਦੀ ਹੈ ਜੀ।
ਠੀਕ ਹੈ। ਕੀ ਰੇਟ ਰਹਿਣਾ ਇਹਦਾ ਖੁਸ਼ਦੀਪ?
ਇਹ ਵੈੜ ਵੀ ਦੇ ਦਾਂਗੇ ਜੀ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ, ਯੈਸ ਨੋ ਜੀ।
ਠੀਕ ਹੈ। ਸੋ ਹਾਈਟ ਲੈਂਥ ਸੋਹਣੀ ਹੈ ਦੋਸਤੋ, ਇਹਦੀ ਲੰਬਾਈ ਚੰਗੀ ਹੈ।
ਆ ਜਾ ਪੁੱਤ, ਆ ਜਾ।
ਪਚਾਨਵੇਂ ਹਜ਼ਾਰ ਚ ਇਹ ਵੈੜ ਮਿਲੂਗੀ।
ਇਹ ਤੋਂ ਬਾਅਦ ਚ ਇੱਕ ਪੂਰੀ ਤਿਆਰੀ ਦੇ ਵਿੱਚ ਗਾਂ ਖੜੀ ਹੈ, ਇਹਦੀ ਆਪਾਂ ਵੀਡੀਓ ਪਾਉਣੇ।
ਬਈ ਬੰਨਿਓ ਆ ਕੇ।
ਖੁਸ਼ਦੀਪ, ਇਹਦੀ ਡਿਟੇਲ ਨਾਲ ਦੱਸਦਾ ਜਾਈਂ ਬਾਈ।
ਇਹ ਜਗਜੀਤ ਵੀਰੇ ਦੂਜਾ ਸੂਆ ਜੀ, ਚਾਰ ਦੰਦ ਕੰਪਲੀਟ ਆ ਜੀ, ਤੇ ਦੁੱਧ ਦੰਦੀਆਂ ਦੋਨੇ ਖੜੀਆਂ ਤੇ ਇੱਕ ਪਾਸਿਓਂ ਛਿੱਗ ਵਾਲਾ ਇੱਕ ਕੱਢਿਆ ਜੀ।
ਹੂੰ, ਠੀਕ ਹੈ। ਕਿੰਨੇ ਦਿਨ ਲੈ ਜੂਗੀ?
ਇਹਦੇ ਬਾਈ ਚੌਵੀ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ ਆ ਜੀ।
ਠੀਕ ਹੈ।
ਤੇ ਆਪਣੇ ਲੋਕਲ ਹੀ ਏਰੀਏ ਦੀ ਵਹਿੜ ਆ ਇਹ, ਪਾਰ ਆਪਾਂ ਤੋਂ ਹੀ ਗਈ ਆ।
ਹੂੰ,
ਆਪਾਂ ਇਹਦੀ ਵੀਡੀਓ ਵੀ ਕਵਰ ਕਰੀ ਸੀ ਫਸਟ ਟਾਈਮਰ ਦੀ ਜੀ।
ਠੀਕ ਹੈ। ਆਪਣੇ ਚੈਨਲ ਤੇ ਹੈਗੀ ਇਹਦੀ ਵੀਡੀਓ ਪਹਿਲਾਂ?
ਹਾਂਜੀ ਹੈਗੀ ਆ ਜੀ, ਸ਼ਾਰਟ ਵੀ ਇਹਦੇ ਲੱਗੇ ਹੋਏ ਆ।
ਠੀਕ ਹੈ,
ਬਹੁਤ ਵਧੀਆ ਵੱਛੀ ਦਾ ਆਰਡਰ ਬਹੁਤ ਜ਼ਿਆਦਾ ਸੀ, ਉਦੋਂ ਆਪਾਂ ਸੂਈ ਸਵਾਈ ਸੇਲ ਕਰੀ ਸੀ ਜੀ ਫਸਟ ਟਾਈਮਰ।
ਠੀਕ ਹੈ। ਅੱਛਾ, ਕੀ ਡਿਮਾਂਡ ਰਹਿਣੀ ਇਹਦੀ ਖੁਸ਼ਦੀਪ?
ਇਹ ਇਹ ਵੈੜ ਆਪਾਂ ਦਵਾਂਗੇ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਕਮਾਲ ਆ।
ਇਹਦੇ ਆਪਾਂ ਜੇ ਪਟਾਲੇ ਤਾਂ ਮੈਂ ਦੇਖ ਲੈਣਾ, ਦੰਦ ਵੈੜ ਦਿਖਾ ਵੀ ਦਿੰਦੇ ਆ, ਬੱਚੀਆਂ ਪਟਾਉਣੀਆਂ ਨੇ। ਆ ਦੇਖੋ ਇੱਧਰ ਵੀ ਮਿਲਕ ਟੀਥ ਆ ਖੜਾ ਗਾ, ਇੱਧਰ ਵੀ ਮਿਲਕ ਟੀਥ ਖੜਾ ਗਾ, ਇੱਧਰਲਾ ਹਜੇ ਚੱਕ ਰਹੀ ਹੈ ਦੰਦ।
ਹੂੰ, ਠੀਕ ਹੈ। ਹੋਰ ਸੋ ਦੋਸਤੋ, ਛੇ ਦੰਦ ਕਨਫਰਮ, ਕੰਨੀਆਂ ਹਜੇ ਉਵੇਂ ਖੜੇ।
ਬਾਕੀ ਜਗਜੀਤ ਵੀਰੇ ਆਰਡਰ ਮੰਨ ਕੇ ਚੱਲੋ ਜਿਹੜਾ ਇਹਦਾ ਸ਼ੇਪ ਆ ਦੋਨੇ ਪਾਸਿਓਂ ਵੇਨਸ ਵਗੈਰਾ ਤੇ ਪਿੱਛੋਂ ਚੜਾਈ ਚੜੂਈ ਵੈੜ ਦੀ ਬਹੁਤ ਵਧੀਆ ਵੈੜ ਹੈ, ਚੰਗਾ ਦੁੱਧ ਪਾਊਗੀ।
ਹੂੰ, ਸਹੀ ਹੈ, ਕਮਾਲ ਆ ਬਾਈ।
ਆ ਜਾ ਪੁੱਤੇ। ਬਾਕੀ ਪੈਰਾਂ ਪੂਰਾਂ ਦੀ ਪੂਰੀ ਸਾਫ਼ ਪੂਰੀ ਸ਼ੁੱਧ ਆ ਜੀ। ਚਲ
ਇਹਦੋਂ ਅੱਗੇ ਇੱਕ ਹੋਰ ਵੱਡੇ ਕੱਦ ਕਾਠ ਦੀ ਵਹਿੜ ਤੁਹਾਨੂੰ ਦਿਖਾਉਣੇ ਆ। ਤਿਆਰੀ ਇਹਦੀ ਵੀ ਚੰਗੀ ਹੈ, ਇਹਦੀ ਖਾਸ ਗੱਲ ਇਹਦਾ ਰੰਗ ਰੂਪ ਬੜਾ ਸੋਹਣਾ ਹੈ। ਖੁਸ਼ਦੀਪ, ਕੀ ਡਿਟੇਲ ਹੈ ਇਹਦੀ ਬਾਈ?
ਇਹ ਜਗਜੀਤ ਵੀਰੇ ਪਹਿਲਾ ਸੂਆ ਤੇ ਬਾਕੀ ਹੁਣ ਤੁਸੀਂ ਤੁਰਦੀ ਦੇਖਿਓ ਵੀ ਇੰਨੀ ਵੱਛੀ ਚ ਬਰੀਕੀ ਆ ਤੇ ਉੱਪਰੋਂ ਚੜਾਈ ਤੇ ਸਟਰੇਟ ਜੀ ਵੱਛੀ, ਤੇ ਬਾਕੀ ਪੈਰਾਂ ਪੂਰਾਂ ਦਾ ਤੋਰਾ ਤਾਰਾ ਹੁਣ ਜਿੱਦਾਂ ਆਪਾਂ ਪੱਕੇ ਤੇ ਤੋਰਦੇ ਆ ਸਾਰੀਆਂ ਗਾਈਆਂ ਜੀ,
ਹੂੰ ਹੂੰ ਹੂੰ
ਤੇ ਜਿਹੜੀ ਵੀ ਇੱਥੇ ਵਧੀਆ ਤੁਰਦੀ ਆ ਕੋਈ ਤੋਰੇ ਦੀ ਤਾਂ ਮੰਨ ਕੇ ਚੱਲੋ ਬੈੜ ਕੋਈ ਵੀ ਨਹੀਂ ਵਿੱਚੋਂ ਮਾੜੀ।
ਹੂੰ
ਹੁਣ ਦੇਖੋ ਗਰਦਨ ਗੁਰਦਨ ਦੀ ਲੰਬਾਈ, ਉੱਪਰੋਂ ਆਹ ਚੀਜ਼ ਦੀ ਸਟਰੇਟਨੈਸ ਬਰੀਕੀ ਜੀ। ਫਸਟ ਟਾਈਮਰ ਵੱਛੀ ਆ, ਦੋ ਦੰਦ ਕੰਪਲੀਟ ਆ ਜੀ, ਚੌਕ ਦਾ ਇੱਕ ਚੱਕ ਰਹੀ ਆ।
ਕੀ ਰੇਟ ਰਹਿਣਾ ਇਹਦਾ ਖੁਸ਼?
ਇਹ ਵੱਛੀ ਦਾ ਰੇਟ ਜੀ ਡੇਢ ਲੱਖ ਰੁਪਈਆ ਜੀ।
ਠੀਕ ਹੈ, ਲਿਆ ਕਮਾਲ।
ਹਾਂਜੀ
ਦੋਸਤੋ ਵੇਖੋ।
ਅਗਾੜੀ ਗੂੜੀ ਦੇਖੋ ਜਗਜੀਤ ਵੀਰੇ ਵੱਛੀ ਦੀ ਨਾ ਕਿੰਨੀ ਲੰਬੀ ਆ, ਯਾਨੀ ਯਕੀਨ ਤਾਂ ਕੋਈ ਮੰਨਦਾ ਨਹੀਂ, ਆਪਣਾ ਆਈਡੀਆ ਹੈਗਾ ਵੀ ਚੰਗਾ ਬੰਦਾ ਸਾਂਭਣ ਵਾਲਾ ਹੋਵੇ ਪੈਂਤੀ ਕਿਲੋ ਵੱਛੀ ਨੂੰ ਕੋਈ ਦੁੱਧ ਬਾਹਲਾ ਨਹੀਂ,
ਹੂੰ, ਠੀਕ ਹੈ। ਇਹਦਾ ਗੇੜਾ ਹੋਰ ਘੁਮਾ ਦੇ ਖੁਸ਼ਦੀਪ। ਸੋ ਬਹੁਤ ਸੋਹਣਾ ਥਣ ਦਾ ਸਾਈਜ਼ ਆ ਦੋਸਤੋ।
ਕਿਉਂਕਿ ਹਾਈਟ ਦਾ ਇੱਥੋਂ ਅੰਦਾਜ਼ਾ ਲਾ ਲਓ ਜਿੱਦਾਂ ਇਹ ਖੜਦੀ ਹੈ ਜੀ, ਗਰਦਨ ਗੁਰਦਨ ਚੱਕ ਕੇ ਉੱਪਰੋਂ ਫਲੈਟ ਸਟਰੇਟਨੈਸ ਪੈਰਾਂ ਦੀ ਦੇਖੋ, ਸਟਰੇਟ ਲੱਤ ਦੀ ਵਧੀਆ ਅਗਾੜੀ ਦੀ ਪਿਛਾੜੀ, ਬਹੁਤ ਪਿਆਰੀ ਵੱਛੀ ਹੈ ਜਾਣੀ ਦੀ ਜੀ, ਚੰਗਾ ਰਿਜ਼ਲਟ ਦਊਗੀ।
ਹੂੰ, ਠੀਕ ਹੈ।
ਦੇਣਾ ਜੇ ਕਿੰਨੇ ਕੁ ਲੈ ਜੂਗੀ?
ਦਿਨ ਬਈ ਨੌ ਦਿਨ ਪਏ ਆ ਇਹਦੇ।
ਓਕੇ, ਲੈ ਆ ਬਈ।
ਹਾਂਜੀ, ਹਾਂ ਇਹ ਤਾਂ ਮੰਨ ਕੇ ਚੱਲੋ ਟ੍ਰਾਂਜੀਸ਼ਨ ਵਾਲਾ ਚਿੱਟਾ ਜਿਹਾ ਦੁੱਧ ਹੀ ਮਾਰਦੇ ਆ, ਚੀਪਾ ਵੀ ਇੱਕ ਸਾਰਾ ਜਾਣੀ ਲੋਟ ਹੀ ਸਾਰਾ ਕੱਲ ਆਇਆ ਇਹ ਜੀ।
ਸੋ ਨੌ ਦਿਨਾਂ ਦੀ ਕੱਚੀ ਹੈ ਦੋਸਤੋ। ਠੀਕ ਹੈ।
ਆ ਜਾ ਪੁੱਤ, ਆ ਜਾ ਆ ਜਾ।
ਇਹ ਤੋਂ ਅੱਗੇ ਦੋ ਵਹਿੜਾਂ ਹੋਰ ਹੈ, ਇਹ ਥੋੜੀਆਂ ਦੋਨੇ ਹੀ ਕੱਚੀਆਂ ਦਿਸਦੀਆਂ ਹਜੇ। ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ ਇਹਨਾਂ ਦੀ ਵੀ। ਖੁਸ਼ਦੀਪ, ਕੀ ਡਿਟੇਲ ਹੈ ਇਹਦੀ ਬਈ ਜਿਹੜੀ ਹੁਣ ਖੋਲਣ ਲੱਗਾ?
ਇਹ ਜਗਜੀਤ ਵੀਰੇ ਦੂਜਾ ਸੂਆ ਵਹਿੜ ਤੇ ਦਿਨ ਹਜੇ ਅਠਾਰਾਂ ਪਏ ਆ ਜੀ ਇਹਦੇ।
ਹੂੰ, ਠੀਕ ਹੈ।
ਪਹਿਲੇ ਸੂਏ ਵਹਿੜ ਦਾ ਤੀਹ ਕਿਲੋ ਦੁੱਧ ਦਿੱਤਾ ਜੀ।
ਹੂੰ,
ਬਹੁਤ ਟੌਪ ਦੀ ਬੱਚੀ ਆ, ਦੰਦਾਂ 'ਚ ਜੀ ਸਹੀ ਚਾਰ ਦੰਦ ਆ ਪਿਓਰ।
ਕੀ ਰੇਟ ਰਹੂਗਾ ਇਹਦਾ?
ਇਹ ਵੈੜ ਬਾਈ ਹੁਣ ਦਾ ਜਾਣੀ ਇਹਦਾ ਮੌਜੂਦਾ ਰੇਟ ਜੇ ਕਿਸੇ ਮੇਰੇ ਵੀਰ ਨੇ ਲੈਣੀ ਆ, ਤਿਆਰ ਵਾਲਾ ਅੱਡ ਹੋਊਗਾ। ਜੇ ਮੰਨ ਕੇ ਚੱਲੋ ਕਈ ਵਾਰੀ ਪੰਜ ਸੱਤ ਦਿਨ ਪਸ਼ੂ ਖੜ ਜੇ ਜੀ, ਉਦੋਂ ਦੀ ਤਿਆਰੀ ਦਾ ਅੱਡ ਹੋਊ।
ਹੂੰ
ਹੁਣ ਜਿਹੜਾ ਇੱਕ ਦੋ ਦਿਨਾਂ ਵਾਲਾ ਰੇਟ ਆ ਵੈੜ ਦਾ, ਯੈਸ ਨੋ ਬੱਚੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ।
ਹੂੰ ਠੀਕ ਹੈ, ਕਮਾਲ ਆ।
ਹਾਂਜੀ, ਕਿਉਂਕਿ ਇਹਨੇ ਤਿਆਰ ਹੋ ਕੇ ਪਤਾ ਹੀ ਨਹੀਂ ਬੱਚੀ ਕਿਹੜੇ ਪਾਸੇ ਨੂੰ ਜਾਊ। ਇਹਦੀ ਫੇਸ ਦੀ ਜਿਹੜੀ ਬਿਊਟੀ ਹੈ ਜੀ ਤੇ ਅਗਾੜੀ ਅਗੂੜੀ ਹੁਣੇ ਜੀ, ਤੇ ਆਰਡਰ ਦੀ ਡਿਜ਼ਾਈਨਿੰਗ, ਬਾਡੀ weight ਤਾਂ ਤੁਹਾਨੂੰ ਦਿਸੀ ਜਾਂਦਾ ਜੀ ਕਿੰਨਾ ਬੱਚੀ 'ਚ।
ਹੂੰ ਕਮਾਲ ਆ ਬਈ।
ਚੰਗਾ ਦੁੱਧ ਪਾਉਣ ਵਾਲੀ ਬੱਚੀ ਹੈ ਜੀ।
ਠੀਕ ਹੈ।
ਆ ਜਾ ਪੁੱਤ।
ਸੋ ਇਹ ਛੇ ਨੰਬਰ ਦੇ ਉੱਤੇ ਸੀ। ਟੋਟਲ ਸੱਤ ਵਹਿੜਾਂ ਜਿਹੜੀਆਂ ਉਹ ਅੱਜ ਦੀ ਇਸ ਵੀਡੀਓ 'ਚ ਕਵਰ ਕਰਨੀਆਂ ਸੀ ਆਪਾਂ, ਤੇ ਛੇ ਨੰਬਰ ਦੇ ਉੱਤੇ ਰੇਟ ਵੀਡੀਓ 'ਚ ਹੈ, ਡਿਟੇਲ ਖੁਸ਼ਦੀਪ ਬਾਈ ਦੱਸੀ ਜਾਂਦਾ, ਤੁਸੀਂ ਸੁਣੀ ਜਾਂਦੇ ਹੋ। ਬਾਕੀ ਤੁਸੀਂ ਉਸੇ ਦੇ ਹਿਸਾਬ ਦੇ ਉੱਤੇ ਆ ਕੇ ਪਸ਼ੂ ਜਿਹੜਾ ਉਹ ਪਾਸ ਕਰ ਲਓਗੇ। ਲਾਸਟ ਉੱਤੇ ਇੱਕ ਹੋਰ ਵਹਿੜ ਤੁਹਾਨੂੰ ਦਿਖਾਉਣੇ ਆ।
ਇਹ ਜਗਜੀਤ ਵੀਰੇ ਪਹਿਲਾ ਸੂਆ।
ਠੀਕ ਹੈ।
ਹਾਂਜੀ, ਤੇ ਦੋ ਦੰਦ ਕੰਪਲੀਟ ਆ ਜੀ ਵੈੜ ਪੂਰੀ, ਦੋਗਰੇ ਦੰਦ ਕੱਢੇ ਆ ਵੈੜ ਦੇ।
ਕਿੰਨੇ ਦਿਨ ਲੈ ਜੂਗੀ? ਇਹਦੀ ਕੀ ਡਿਮਾਂਡ ਰਹਿਣੀ ਖੁਸ਼ਦੀਪ?
ਇਹ ਜਗਜੀਤ ਵੀਰੇ ਆਪਾਂ ਵੈੜ ਦੇ ਦਾਂਗੇ ਜਿਸ ਤੇ ਨੌ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਦੋ ਦੰਦ ਦਾ ਬੱਚੀ ਜੀ।
ਦਿਨ ਹਜੇ ਕਿੰਨੇ ਕੁ ਲੈ ਜੂਗੀ?
ਦਿਨ ਇਹਦੇ ਪਏ ਆ ਜੀ ਚੌਦਾਂ ਦਿਨ ਵੈੜ ਦੇ, ਯਾਨੀ ਇਹ ਉਨੱਤੀ ਤਰੀਕ ਨੂੰ ਦਿਨ ਪੂਰੇ ਜੀ।
ਕਮਾਲ। ਠੀਕ ਹੈ,
ਐ ਤਾਂ ਕਾਫੀ ਚੰਗਾ ਆਰਡਰ ਤਿਆਰ ਕਰੂ। ਹਾਈਟ ਤੁਸੀਂ ਬਾਕੀ ਵਹਿੜਾਂ ਵੀ ਦੇਖੀਆਂ ਵੀ ਕਿੰਨੀ ਹਾਈਟ ਆ ਬੱਚੀ ਦੀ ਜੀ।
ਤੇ ਲੈ ਚੱਲ ਬਈ।
ਬਾਕੀ ਫੇਸ ਫੂਸ ਦੀ ਕੁਆਲਿਟੀ ਬਹੁਤ ਚੰਗੀ ਆ।
ਸੋ ਦੋਸਤੋ, ਇਹ ਲਾਸਟ ਉੱਤੇ ਵੈੜ ਸੀਗੀ। ਡਿਮਾਂਡ ਜਿਹੜੀ ਉਹ ਸਾਰੀਆਂ ਵੱਛੀਆਂ ਦੀ, ਗਾਵਾਂ ਦੀ ਵੀਡੀਓ 'ਚ ਕਰਤੀ ਹੈ। ਬਾਕੀ ਆ ਕੇ ਦੇਖ ਲਿਓ ਜੇ ਜਿਹੜਾ ਰੇਟ ਹੁੰਦਾ ਉਹਦੇ ਚੋਂ ਕੁਛ ਮਾਨਤਾਨ ਹੋ ਜਾਂਦਾ ਹੁੰਦਾ, ਤਸੱਲੀ ਵੀ ਪਸ਼ੂ ਦੀ ਤੁਸੀਂ ਕਰਨੀ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਸੱਤ ਨਗ ਖੁਸ਼ਦੀਪ ਕੋਲ ਵਿਕਾਊ ਸੀਗੇ, ਸੱਤੇ ਤੁਹਾਨੂੰ ਦਿਖਾਤੇ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।